ਠੀਕ ਆ। ਇਹ ਕਿਹੜੇ ਦੀ ਆ?
ਇਹ ਹੈ?
ਆ ਕਿਹੜੇ ਦੀ ਝੋਟੀ ਆ ਆਪਣੀ?
ਆਹ ਤਾਂ ਦੋਨੇ ਕਰਨਵੀਰ ਦੀਆਂ ਆ।
ਕਰਨਵੀਰ ਦੀ।
ਇਹਦੀ ਮਾਂ ਥੱਲੇ ਬਾਹਲਾ ਦੁੱਧ ਸੀ, ਉਹਦੇ ਥੱਲੇ ਤਾਂ ਲੋਟ ਹੀ ਸੀ। ਉਹਨੇ ਤਾਂ ਦਿੱਤਾ 13 ਕਿਲੋ ਦੂਜੇ ਸੂਏ ਚ।
ਇਹ?
ਆਹ ਸੀ 18 ਕਿਲੋ ਵਾਲੀ।
ਠੀਕ ਆ, ਇਹ ਫੇਸ ਵੀ ਦਿਖਾਉਂਦੀ ਦਾ ਨਾ। ਠੀਕ ਆ, ਤਾਂ ਗੱਭਣਾਂ ਹੋਣੇ ਬਈ ਤੇਰੀਆਂ?
ਇਹ ਤਾਂ ਸਾਰੀਆਂ ਗੱਭਣਾਂ, ਤਾਂ ਹੀ ਤਾਂ ਰੱਖ ਲਈਆਂ ਨਹੀਂ ਇਹਨਾਂ ਚੋਂ ਵੀ ਇੱਕ ਅੱਧੀ ਮਹਾਂ ਦੇ ਦਿੰਦੇ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਟੌਪ ਦੀ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਸੋਹਣ ਸਿੰਘ ਆ, ਪਿੰਡ ਬਖਤਗੜ੍ਹ ਆ ਬਾਈ।
ਜ਼ਿਲ੍ਹਾ?
ਬਰਨਾਲਾ।
ਝੋਟੀ ਦੀ ਜਾਣਕਾਰੀ ਦਿਓ ਜੀ ਆਪਣੀ।
ਝੋਟੀਆਂ ਵੀਰੇ ਰੱਖੀਆਂ ਸੀ, ਪੰਜ ਸੀਗੀਆਂ ਇਹ।
ਠੀਕ ਆ।
ਆਹ ਖੜੀਆਂ ਕੁਛ, ਸਾਰੀਆਂ ਸਿਰੇ ਦੀਆਂ ਰੱਖੀਆਂ ਸੀ।
ਠੀਕ ਆ।
ਇੱਕ ਕੱਲ੍ਹ ਵੇਚਤੀ, ਮੇਰੇ ਬੰਦੇ ਦੀ ਧੜਕਣ ਜਿਹੀ ਵਧਣ ਲੱਗ ਗਈ, ਇਹਦੀ ਜਿਹੜਾ ਰੱਖਿਆ ਵਾ ਸੀ।
ਹਾਂਜੀ।
ਭੈਣੇ ਮੈਥੋਂ ਡਰਦੀਆਂ ਬਾਹਲੇ, ਮੈਂ ਤਾਂ ਖਿੱਚ ਕੇ ਹੀ ਲੈ ਜਾਂਦੀਆਂ ਇਹ।
ਠੀਕ ਆ।
ਹੁਣ ਆਹ ਤਾਂ ਗੱਭਣਾਂ ਗੀਆਂ।
ਹਾਂਜੀ।
ਇੱਕ ਕੱਲ੍ਹ ਵੇਚਤੀ, ਇੱਕ ਮਹਾਂ ਵੀ ਦੇ ਦੇ ਯਾਰ।
ਠੀਕ ਆ। ਇਹ ਕਿ ਇਹਦੀ ਮਾਂ ਦਾ ਰਿਕਾਰਡ ਦਾ ਪਤਾ ਕੁਛ?
ਹਾਂ, ਇਹਦੀ ਮਾਂ ਥੱਲੇ ਦੂਜੇ ਸੂਏ ਦੀ ਝੋਟੀ ਹੈ, 17 ਕਿਲੋ ਦੁੱਧ ਸੀਗਾ, ਹਰਿਆਣੇ ਚੋਂ ਹੀ ਲਿਆਂਦੀ ਸੀ।
ਠੀਕ ਆ।
ਆਪਣੇ ਪਿੰਡੋਂ ਹੀ ਲਈ ਸੀ ਮੈਂ, ਦੋ ਜੋੜਾ ਲਿਆ ਸੀ ਇਹ ਡਾਕਟਰ ਤੋਂ।
ਠੀਕ ਆ।
ਤੇ ਉਹਦੀ ਮਾਂ ਤਾਂ ਮਰ ਗਈ ਸੀ, ਉਹਦੇ ਕੋਲ ਹੀ ਵਿਚਾਰੇ ਦਾ ਨੁਕਸਾਨ ਹੀ ਹੋ ਗਿਆ, ਬਹੁਤ ਮਹਿੰਗੀ ਸੀ।
ਠੀਕ ਆ।
ਉਹਦੇ ਥੱਲੇ 16 ਕਿਲੋ, ਇਹਦੀ ਮਾਂ ਥੱਲੇ 17 ਕਿਲੋ ਦੁੱਧ ਸੀ।
17 ਲੀਟਰ।
ਹਾਂ, ਉਹ ਮੈਂ ਤਾਂ ਹੀ ਲਈਆਂ ਸੀ, ਮੈਂ ਕਿਹਾ ਚੱਲ ਰਵਾ ਬਣ ਜੂ।
ਹੂੰ ਹੂੰ
ਤਾਂ ਭੈਣ ਇੱਕ ਤਾਂ ਮੱਛਰ ਮੁੱਛਰ ਹੋ ਗਿਆ, ਤੰਗ ਹੀ ਬੜਾ ਕਰਦੀਆਂ।
ਠੀਕ ਆ। ਤੇ ਰੇਟ ਰੂਟ ਭਰਾ ਜਾਇਜ਼ ਆ ਖਿੱਚ ਕੇ ਜੀ।
ਰੇਟ ਵੀਰੇ ਲੈਣ ਦੇਣ ਕਰੂ, 35,000 ਰੁਪਇਆ ਲਊਂਗਾ।
35,000 ਰੁਪਏ।
ਹਾਂਜੀ।
ਲਓ ਭਰਾ।
ਕਾਗਜ਼ ਵਰਗਾ ਜਮਾ ਪਤਲਾ, ਕਾਗਜ਼ ਵਰਗਾ ਪਿੰਡਾ ਜਮਾ, ਐ ਤਾਂ ਹੈ ਹੀ ਨਹੀਂ ਵੀ ਕਿਤੇ ਪਾਸੇ ਭੁਰਾ ਹੈ ਸਾਲਾ, ਜਮਾ ਦੇ।
ਠੀਕ ਆ।
ਇਹ ਇੰਨੇ ਪਤਲੇ ਪਿੰਡੇ ਦੀ ਹੈ, ਬਾਹਲੀ ਸੋਹਣੀ ਹੈ ਥੱਲੇ, ਤਾਂ ਹੀ ਲਈਆਂ ਸੀ।
ਥਣ ਚਾਰ ਹੀ ਆ?
ਚਾਰੇ ਚਾਰੇ।
ਮਾੜਾ ਪੂਛ ਫੜੋਗੇ?
ਪੂਛ ਡਰਦੀਆਂ ਬਾਹਲੇ ਪਏ ਨੇ।
ਜੈਡ ਬਲੈਕ ਪੂਛ ਆ। ਠੀਕ ਆ, ਲਓ, ਸਹੀ ਗੱਲ ਆ।
ਆਪੇ ਹੀ ਦੇਖ ਲੂ ਅਗਲਾ। ਨਹੀਂ ਨਹੀਂ, ਮੈਨੂੰ ਤਾਂ ਖਿੱਚ ਕੇ ਲੈ ਜਾਂਦੀਆਂ ਭੈਣ।
ਹਾਂ ਹਾਂ, ਉਹ ਡਰਦੀ ਹੈ ਥੋੜਾ ਜਿਹਾ।
ਹਾਂ, ਹਾਂ, ਡਰਦੀਆਂ ਹੈ।
ਬਸ ਝਾਤੀ ਮਰਵਾ ਦਈਏ ਮੈਨੂੰ।
ਕੋਈ ਬੰਦਿਆਂ ਬੁੰਦਿਆਂ ਚ ਆਈਆਂ ਨਹੀਂ ਕਿਤੇ।
ਹਾਂ।
ਕੋਈ ਨਹੀਂ, ਆਪੇ ਦੇਖ ਲੂ ਅਗਲਾ ਹੁਣ।
ਕੋਈ ਗੱਲ ਨਹੀਂ, ਕੋਈ ਗੱਲ।
ਬਾਹਲਾ ਦੁੱਧ ਸੀ ਇਹਦੀ ਮਾਂ ਥੱਲੇ, ਫੈਟ ਬੜੀ ਆਉਂਦੀ ਸੀ, ਮੈਂ ਤਾਂ ਹੀ ਲਈਆਂ ਸੀ ਯਾਰ।
ਠੀਕ ਆ, ਠੀਕ ਆ। ਲਓ ਭਰਾ, ਦੇਖ ਸਕਦੇ ਹੋ ਜੈਡ ਬਲੈਕ ਪੂਛ ਆ ਤੇ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ, ਵੈਸੇ ਬਾਈ ਕਹਿੰਦਾ ਚਾਰ ਹੀ ਆ ਹਨਾ।
ਚਾਰੇ ਚਾਰੇ ਮੈਂ ਦੇਖ ਕੇ ਲਈਆਂ ਨਾ, ਇਹ ਕਿਹੜਾ ਕਰਦੀਆਂ ਗੀਆਂ।
ਠੀਕ ਆ, ਠੀਕ।
ਆਹ ਸੀ ਦੋ ਘਰ ਦੀਆਂ, ਇਹ ਵੀ ਸਿਰੇ ਦੀਆਂ ਜਮਾ।
ਠੀਕ ਆ। ਹੁਣ ਇਹ ਕਿਹੜੇ ਦੀ ਆ?
ਇਹ ਹੈ?
ਆਹ ਕਿਹੜੇ ਦੀ ਝੋਟੀ ਆ ਆਪਣੀ?
ਆਹ ਤਾਂ ਦੋਨੇ ਕਰਨਵੀਰ ਦੀਆਂ ਆ।
ਕਰਨਵੀਰ ਦੀ।
ਇਹਦੀ ਮਾਂ ਥੱਲੇ ਬਾਹਲਾ ਦੁੱਧ ਸੀ, ਉਹਦੇ ਥੱਲੇ ਤਾਂ ਲੋਟ ਹੀ ਸੀ। ਉਹਨੇ ਤਾਂ ਦਿੱਤਾ 13 ਕਿਲੋ ਦੂਜੇ ਸੂਏ ਚ।
ਇਹ?
ਆਹ ਸੀ 18 ਕਿਲੋ ਵਾਲੀ।
ਠੀਕ ਆ, ਇਹ ਫੇਸ ਵੀ ਦਿਖਾਉਂਦੀ ਦਾ ਨਾ। ਠੀਕ ਆ, ਤਾਂ ਗੱਭਣਾਂ ਹੋਣੇ ਬਈ ਤੇਰੀਆਂ?
ਇਹ ਤਾਂ ਸਾਰੀਆਂ ਗੱਭਣਾਂ, ਤਾਂ ਹੀ ਤਾਂ ਰੱਖ ਲਈਆਂ ਨਹੀਂ ਇਹਨਾਂ ਚੋਂ ਵੀ ਇੱਕ ਅੱਧੀ ਮਹਾਂ ਦੇ ਦਿੰਦੇ।
ਠੀਕ ਆ।
ਪਸ਼ੂ ਵਧ ਗਏ ਯਾਰ, ਬੰਦੇ ਦੀ ਧੜਕਣ ਜਿਹੀ ਵਧਣ ਲੱਗ ਗਈ, ਉਹ ਤਾਂ ਢਿੱਲਾ ਹੀ ਹੋ ਗਿਆ। ਕਿਤੇ ਆਉਂਦਾ ਘੰਟਾ, ਕਿਤੇ ਮੁੜ ਜਾਂਦਾ।
ਠੀਕ ਆ।
ਖੁਸ਼ੀ ਮਾਰ ਕਿੱਲਾ ਕੁੱਲਾ ਨਾ ਪਟਾ ਜੇ, ਇਹ ਤਾਂ ਇੱਥੋਂ ਤਾਂ ਊਂ ਹੀ ਡਰਦੀਆਂ।
ਠੀਕ ਆ, ਹਾਂ, ਦਾੜ੍ਹੀ ਦੇ ਕਰਕੇ।
ਦਾੜ੍ਹੀ ਬਾਕੀ ਓਪਰੇ ਬੰਦੇ ਦਾ ਕਰਦੇ ਤਕੜੀਆਂ, ਮੇਰੇ ਸਾਲੇ ਖਿੱਚ ਕੇ ਲੈ ਜਾਂਦੀਆਂ ਮੈਨੂੰ ਤਾਂ।
ਠੀਕ ਆ। ਲੋ ਭਰਾ, ਰੇਟ ਦੇਖ ਸਕਦੇ ਹੋ ਤੇ ਮਾੜਾ ਤੋਰਾ ਦਿਖਾ ਦੋਗੇ ਬਾਈ, ਕਿੰਨੀ ਦਿਖਾਇਆ?
ਤੋਰਾ ਰਹਿਣ ਦੇ, ਤੂੰ ਨਾ ਖੋਲ।
ਇਹ ਤਾਂ ਇੱਥੋਂ ਡਰਦੀ ਆ ਮੈਨੂੰ, ਐਵੇਂ ਚੌਲਾਂ ਚ ਟੱਕਰੀ ਫਿਰੂ ਇਹ।
ਅੱਛਾ ਚੱਲ ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਪੂਰੇ ਤਾਰੇ ਨੂੰ ਇਹਨੂੰ ਥੱਲੇ ਹੈ।
ਤੇ ਤਾਰਾ ਤੁਰਾ ਤਾਂ ਨੀ ਦਿੱਤੀਆਂ ਬਈ ਇਹਨੇ?
ਨਾ ਨਾ, ਹਜੇ ਬੋਲੂ ਬਸ ਅਗਲੇ ਮਹੀਨੇ ਚ ਵੀ 18 ਮਹੀਨੇ ਦੀ ਹੋ ਗਈ ਇਹ।
ਓਕੇ।
ਉਹਦੇ ਇਹਦੇ ਨਾਲ ਦੀ 19ਵੇਂ ਮਹੀਨੇ ਚ ਭਰ ਗਿਆ ਸੀ ਟੀਕਾ।
ਲੋ ਭਰਾ, ਜਮੀ ਜਾਇਜ਼ ਮੰਗਿਆ ਰੇਟ ਬਾਈ ਨੇ, ਤੇ ਪਿੱਠ ਪੁੜਾ ਤੇ ਦੁੱਧ ਦਾ ਦਸਤਾ ਰਿਕਾਰਡ ਬਾਈ ਕਹਿੰਦਾ ਵੀ ਪਿਛਲੇ ਸੂਏ ਇਹਦੀ ਮਾਂ ਦਾ, ਮਾਂ ਥੱਲੇ ਸੀ, ਠੀਕ ਹੈ ਨਾ।
ਬਾਹਲਾ ਦੁੱਧ ਸੀ ਇਹਦੀ ਮਾਂ ਥੱਲੇ ਤਾਂ, ਫੈਟ ਹੀ ਬਾਹਲੀ ਸੀ ਯਾਰ, ਤਾਂ ਹੀ ਤਾਂ ਮੈਂ ਲੈ ਲਈਆਂ, ਨਹੀਂ ਤਾਂ ਮੇਰੇ ਕੋਲੇ ਆਪਦੀਆਂ ਘਰ ਦੀਆਂ ਸੀਗੀਆਂ।
ਠੀਕ ਹੈ ਜੀ, ਠੀਕ ਹੈ ਬਾਈ।
ਆ ਵੀ ਕੁਟੀਆ ਜੀ ਇਹਨਾਂ ਦੀ ਖਾਤਰੀ ਬਣਾਈ ਸੀ, ਭੈਣ ਹੁਣ ਇਹ ਮੱਛਰ ਮੁੱਛਰ ਹੋ ਗਿਆ, ਹੁਣ ਤੰਗ ਕਰਦੀ ਆ ਮੈਨੂੰ ਤਾਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.